ਸਹਿਮਤ ਚੋਣਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਸੰਘੀ ਮੁਰਦਾਬਾਦ, ਮੁਰਦਾਬਾਦ।
ਹੁਣ ਸਾਥੀ ਮਨਜੀਤ ਸਿੰਘ ਧਨੇਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਉਸ ਤੋਂ ਬਾਅਦ ਜੰਗਵੀਰ ਸਿੰਘ। ਜਿਹੜੇ ਸਾਥੀ ਸਾਈਡਾਂ ਤੇ ਬੈਠੇ ਨੇ, ਉਹ ਸੜਕ ਤੇ ਆ ਜਾਣ ਤਾਂ ਕਿ ਆਪਣਾ ਪੂਰਾ ਬਾਈਕਾਟ ਆਪਾਂ ਕਰਨਾ ਜਿਹੜਾ ਹੈ ਉਹ ਹੋ ਹੋ ਸਕੇ।
ਬਾਬਾ ਬਾਈ, ਫੋਨ ਕਰਕੇ ਦੱਸ ਦਿਓ, ਇੱਕ ਨੰਬਰ ਤੇ ਮੈਂ ਉੱਤਰ।
ਮੋਦੀ ਹਕੂਮਤ ਦੇ ਸਤਾਏ ਹੋਏ ਜੁਝਾਰੂ ਕਿਰਤੀ ਲੋਕੋ, ਭਾਈ ਲਾਲੋ ਦੇ ਵਾਰਸ ਲੋਕੋ, ਮਲਕ ਭਾਗਾਂ ਦੇ ਦੁਸ਼ਮਣ ਲੋਕੋ, ਅੱਜ ਮੋਦੀ ਹਕੂਮਤ ਨੇ ਜਿਹੜੀ ਵੰਗਾਰ ਦੁਬਾਰੇ ਫੇਰ ਸਾਨੂੰ ਪਾਈ ਆ, ਅਸੀਂ ਉਹਨੂੰ ਖਿੜੇ ਮੱਥੇ ਕਬੂਲ ਕਰਦੇ ਆ, ਕਿਉਂਕਿ ਮੋਦੀ ਹਕੂਮਤ ਨੇ ਜਿੰਨੇ ਵੀ ਸਾਡੇ ਲੋਕਾਂ ਤੇ ਵਾਰ ਕੀਤੇ, ਅਸੀਂ ਇਕਜੁੱਟ ਹੋ ਕੇ ਸਿਆਸਤਦਾਨਾਂ ਨਾਲੋਂ ਵੱਖਰੇ ਲੋਕ ਯੁੱਧ ਦੀ ਨਿਉ ਰੱਖ ਕੇ ਦਿੱਲੀ ਵੱਲ ਨੂੰ ਤੁਰੇ, ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਜਿੱਤ ਕੇ ਮੁੜੇ, ਕਿਉਂਕਿ ਉਹਦੀ ਅਗਵਾਈ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਸੀ, ਇਸ ਕਰਕੇ ਜਿੱਤਿਆ ਗਿਆ ਸੀ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਉਸ ਤੋਂ ਦੂਜਾ ਵਾਰ ਸਾਡੇ ਕੋਲ ਪੰਜਾਬ ਸਰਕਾਰ ਨੇ ਇਸ ਕਰਕੇ ਕਰ ਲਿਆ, ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੋਂ ਮੁੜੇ ਸੀ ਤੇ ਇੱਥੋਂ ਦੀ ਜਿਹੜੀ ਭੰਡ ਸਰਕਾਰ ਬਣੀ ਹੋਈ ਹੈ, ਇਹਦੇ ਬਾਰੇ ਪਿਆਰੇ ਲੋਕੋ ਤੁਹਾਨੂੰ ਅਸੀਂ ਦੱਸਿਆ ਸੀ ਵੀ ਇਹ ਕਾਰਬਨ ਕਾਪੀ ਆ ਉਹਦੀ ਦੋ ਨੰਬਰ ਤੇ, ਇਹ ਕਾਰਬਨ ਕਾਪੀ ਆ। ਇਸ ਭੰਡ ਸਰਕਾਰ ਨੇ ਤੁਹਾਡੇ ਤੇ ਵੱਡਾ ਹੱਲਾ ਬੋਲ ਕੇ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਂਦੀ ਸੀ, ਸਾਨੂੰ ਯਾਦ ਆ, ਆ ਮੇਰੇ ਸਾਥੀ ਬੈਠੇ ਨੇ, ਸਾਡੇ ਸੀਨੀਅਰ ਆਗੂ ਰਾਜੇਵਾਲ ਸਾਹਿਬ ਬੈਠੇ ਆ, ਹੋਰ ਬੈਠੇ ਨੇ ਸਾਰੇ ਐਸਕੇਐਮ ਦੇ ਆਗੂ। ਅਸੀਂ ਇਹ ਫੈਸਲਾ ਕੀਤਾ ਸੀ ਵੀ ਲੈਂਡ ਪੂਲਿੰਗ ਉਦੋਂ ਵਾਪਸ ਹੋਣੀ ਆ ਜਿੱਦਣ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋਊਗਾ ਪਹਿਲਾਂ ਵਰਗਾ, ਤੇ ਵੱਡਾ ਇਕੱਠ ਕਰਾਂਗੇ। ਅਜੇ ਇਕੱਲਾ ਟਰੈਕਟਰ ਮਾਰਚ ਹੋਇਆ ਸੀ, ਤੁਸੀਂ ਪਤੀੜਾ ਪਵਾ ਦਿੱਤੀਆਂ ਸੀ ਇਸ ਭੰਡ ਸਰਕਾਰ ਦੀਆਂ। ਜਿਹੜਾ ਲੈਂਡ ਪੂਲਿੰਗ ਸੀ ਉਹ ਜਿੱਥੋਂ ਨਿਕਲਿਆ ਸੀ ਉੱਥੇ ਹੀ ਚਲਿਆ ਗਿਆ। ਇਸ ਕਰਕੇ ਅੱਜ ਦੀ ਅਸੀਂ ਨਵੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਇੱਥੋਂ ਦੇ।